ਲੋਕ ਸਭਾ ludhiana ਸੀਟ ਤੋਂ ਸਰਦਾਰ ਦਵਿੰਦਰ ਸਿੰਘ ਉਹਨਾਂ ਦੇ ਦਫ਼ਤਰ ਦੇ ਵਿੱਚ ਦਿੱਲੀ ਤੋਂ ਰਾਮਗੜ੍ਹੀਆ ਬੋਰਡ ਦੇ ਸਮੂਹ ਮੈਂਬਰ ਆਏ ਹੋਏ ਨੇ। ਇਹਨਾਂ ਦਾ ਅਸੀਂ ਆਇਆਂ ਦਾ ਇੱਥੇ ਬਹੁਤ ਜ਼ਿਆਦਾ ਸਵਾਗਤ ਕਰਦੇ ਹਾਂ ਤੇ ਇਹਨਾਂ ਦੇ ਕੋਲੋਂ ਜੋ ਵੀ ਰਾਮਗੜ੍ਹੀਆ ਭਾਈਚਾਰਾ ਇਹਨਾਂ ਦੀ ਸਪੋਰਟ ਕਰਦਾ ਵਾ, ਉਹਦੇ ਵਾਸਤੇ ਅਸੀਂ ਕੁਛ ਇਹਨਾਂ ਦੇ ਵਿਚਾਰ ਸੁਣਾਂਗੇ। ਦੱਸੋ
ਬਹੁਤ ਖੁਸ਼ੀ ਦੀ ਗੱਲ ਹੈ ਕਿ ludhiana ਸ- ਸ਼ਹਿਰ ਤੋਂ ਦੀ ਜਿਹੜਾ ਮੈਂਬਰ ਪਾਰਲੀਮੈਂਟ ਦੀ ਇਲੈਕਸ਼ਨ ਲੜ ਰਹੇ ਸਾਡੇ ਬਹੁਤ ਹੀ ਸਤਿਕਾਰਯੋਗ ਮੇਰੇ ਭਰਾ ਦਵਿੰਦਰ ਸਿੰਘ ਰਾਮਗੜ੍ਹੀਆ ਜੀ ਬਹੁਜਨ ਸਮਾਜ ਪਾਰਟੀ ਤੋਂ ਇਲੈਕਸ਼ਨ ਲੜ ਰਹੇ ਨੇ।
ਜੀ।
ਔਰ ਸਾਡੇ ਪੂਰੇ ਰਾਮਗੜ੍ਹੀਆ ਸਮਾਜ ਵਾਸਤੇ ਬਹੁਤ ਹੀ ਖੁਸ਼ੀ ਦੀ ਬਹੁਤ ਵੱਡੀ ਗੱਲ ਹੈ ਕਿ ਸਾਡਾ ਕੋਈ ਨੁਮਾਇੰਦਾ ਜਿੱਤ ਕੇ ਪਾਰਲੀਮੈਂਟ 'ਚ ਆਏਗਾ। ਮੈਂ ਸਮੂਹ ludhiana ਕਨਸਟੀਟਿਊਸ਼ਨ ਦੇ ਵਸਦੇ ਹੋਏ ਮੇਰੇ ਸਾਰੇ ਰਾਮਗੜ੍ਹੀਆ ਵੀਰ, ਭੈਣ ਭਰਾ, ਬਜ਼ੁਰਗ, ਬੱਚੇ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਤੁਹਾਡੇ ਕੋਲੋਂ ਇਹ ਬਹੁਤ ਵਧੀਆ ਇੱਕ ਮੌਕਾ ਹੈ। ਐਸਾ ਸੂਝਵਾਨ, ਐਸਾ ਨੇਕ ਔਰ ਕਿਰਤੀ, ਸਭ ਤੋਂ ਵੱਡੀ ਗੱਲ ਹੈ ਨੇਕ ਔਰ ਕਿਰਤੀ, ਜਿਹੜਾ ਆਪਣੇ ਦਸਾਂ ਨਹੁੰ ਦੀ ਕਿਰਤ ਕਰਕੇ ਆਪਣੇ ਪਰਿਵਾਰ ਨੂੰ ਵੀ ਪਾਲਦਾ ਹੈ ਤੇ ਸਮਾਜ ਦੀ ਵੀ ਸੇਵਾ, ਮਤਲਬ ਕੋਈ ਗਰੀਬ ਪਰਿਵਾਰ ਹੈ ਉਹਦੀ ਵੀ ਸੇਵਾ ਕਰਦਾ ਹੈ। ਐਸਾ ਨੁਮਾਇੰਦਾ ਜੇ ਜਿੱਤ ਕੇ ਪਾਰਲੀਮੈਂਟ 'ਚ ਜਾਏਗਾ, ਸਾਡੇ ਪੂਰੇ ਹੀ ਸਿੱਖ ਸਮਾਜ, ਪੂਰੇ ਸਾਰੇ ਵਾਸਤੇ ਬੜੇ ਮਾਣ ਦੀ ਗੱਲ ਹੋਏਗੀ। ਮੇਰੇ ਨਾਲ ਮੇਰੇ ਪੂਰੇ ਰਾਮਗੜ੍ਹੀਆ ਬੋਰਡ ਦਿੱਲੀ ਤੋਂ ਸਰਦਾਰ ਜਗਜੀਤ ਸਿੰਘ ਵਸਨ ਜੀ ਆਏ ਨੇ, ਸਰ ਕੇਵਲ ਸਿੰਘ ਜੀ ਸੀਨੀਅਰ ਵਾਈਸ ਚੇਅਰਮੈਨ, ਸਰਦਾਰ ਮਨਮੀਤ ਸਿੰਘ ਮੁੱਦੜ ਜੀ, ਸਰ ਤਰਨ ਅਹ ਤਰਲੋਚਨ ਸਿੰਘ ਜੀ ਕੌਂਡਲ ਸਾਹਿਬ, ਅਵਤਾਰ ਸਿੰਘ ਜੀ ਪੁਰਜੀ ਤੇ ਗੁਰਮੁਖ ਸਿੰਘ ਜੀ, ਸਾਰੇ ਮੇਰੇ ਵੀਰ ਬੈਠੇ ਨੇ ਇੱਥੇ। ਅਸੀਂ ਸਾਰੇ ਮਿਲ ਕੇ ਆਪ ਸਾਰੇ ਭਾਈਚਾਰੇ ਅੱਗੇ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਇਹ ਆਪ ਜੀ ਕੋਲ ਇੱਕ ਬਹੁਤ ਸੁਨਹਿਰੀ ਮੌਕਾ ਹੈ। ਇਹ ਮੌਕੇ ਜ਼ਿੰਦਗੀ 'ਚ ਬਾਰ-ਬਾਰ ਨਹੀਂ ਆਉਂਦੇ ਹੁੰਦੇ। ਆਪ ਜੀ ਦੇ ਸਾਹਮਣੇ ਮੌਕਾ ਆਇਆ ਤੇ ਆਪ ਜੀ ਨੂੰ ਬੇਨਤੀ ਕਰਦੇ ਹਾਂ, ਵੱਧ ਚੜ੍ਹ ਕੇ ਵੋਟਾਂ ਪਾ ਕੇ ਆਪ ਆਪਣੇ ਪਰਿਵਾਰ ਨੂੰ ਤੇ ਸਾਥੀਆਂ ਨੂੰ ਵੋਟਾਂ ਪਾ ਕੇ ਇਹਨਾਂ ਨੂੰ ਜੇਤੂ ਬਣਾ ਕੇ ਪਾਰਲੀਮੈਂਟ 'ਚ ਭੇਜੋ। ਔਰ ਭੈਣ ਮਾਇਆਵਤੀ ਜੋ ਸੁਪਰੀਮੋ ਹੈ BSP ਦੀ, ਉਹਨਾਂ ਦੇ ਵਿਚਾਰ ਵੀ ਸੁਣੇ। ਬਹੁਤ ਭਰਵਾਂ ਹੁੰਗਾਰਾ ਜਿਹੜਾ ਮਿਲਿਆ ਉਸ ਰੈਲੀ ਦੇ ਵਿੱਚ ਲੋਕਾਂ ਦੇ, ਇੰਨੀ ਗਰਮੀ ਹੋਣ ਤੋਂ ਬਾਵਜੂਦ ਵੀ ਲੋਕਾਂ ਦੇ ਮਨਾਂ 'ਚ ਬਹੁਤ ਉਤਸ਼ਾਹ ਸੀਗਾ। ਮੇਰਾ ਆਪ ਬਹੁਤ ਮਨ ਖੁਸ਼ ਹੋਇਆ ਦੇਖ ਕੇ। ਮੈਨੂੰ ਲੱਗਦਾ ਹੈ ਕਿ ਪੰਜਾਬ ਦੇ ਵਿੱਚ ਬਹੁਤ ਵਧੀਆ ਤਰੀਕੇ ਨਾਲ ਵਧੀਆ ਸੀਟਾਂ ਲੈ ਕੇ ਕਾਮਯਾਬ ਹੋ ਕੇ BSP ਸਾਡੇ ਤੁਹਾਡੇ ਸਾਹਮਣੇ ਆਏਗੀ। ਮੈਂ ਕਿਸੇ ਪਾਰਟੀ ਦਾ ਨੁਮਾਇੰਦਾ ਨਹੀਂ ਹਾਂ, ਮੈਂ ਨੁਮਾਇੰਦਾ ਸਿਰਫ ਆਪਣੇ ਭਰਾ ਦਾ, ਪੂਰਾ ਭਾਈਚਾਰੇ ਦਾ ਨੁਮਾਇੰਦਾ।
ਭਾਈਚਾਰੇ ਦੇ
ਭਾਈਚਾਰੇ ਦੇ ਨੁਮਾਇੰਦੇ ਹੋਣ ਨਾਤੇ ਮੇਰਾ ਫਰਜ਼ ਬਣਦਾ ਕਿ ਇਹ ਭਾਈਚਾਰੇ ਦਾ ਕੋਈ ਕੋਈ ਵੀ ਭਰਾ ਜਾਂ ਭੈਣ ਖੜੀ ਹੈ ਤੇ ਮੈਂ ਉਹਨਾਂ ਦੇ ਨਾਲ ਹਮੇਸ਼ਾ ਵਾਸਤੇ ਕੇ ਖੜਾ ਹੋਵਾਂਗਾ। ਰਾਮਗੜ੍ਹੀਆ ਬੋਰਡ ਦਿੱਲੀ ਤਨ ਮਨ ਤੇ ਧਨ ਨਾਲ ਮੇਰੇ ਵੀਰ ਦਵਿੰਦਰ ਸਿੰਘ ਪ੍ਰੋਫੈਸਰ ਦਵਿੰਦਰ ਸਿੰਘ ਰਾਮਗੜ੍ਹੀਆ ਜੀ ਦੇ ਨਾਲ ਖੜੇ ਹਾਂ। ਔਰ ਫਿਰ ਇੱਕ ਵਾਰ ਸਾਰਿਆਂ ਨੂੰ ਅਪੀਲ ਕਰਦੇ ਹਾਂ, ਆਪ ਜਗ੍ਹਾ ਹੱਥ ਜੋੜ ਕੇ ਨਿਮਰਤਾ ਸਹਿਤ ਬੇਨਤੀ ਹੈ ਕਿ ਇਹਨਾਂ ਨੂੰ
ਰਾਮਗੜ੍ਹੀਏ ਭਾਈਚਾਰੇ ਵਾਸਤੇ ਤੁਸੀਂ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਮੈਂ ਰਾਮਗੜ੍ਹੀਆ ਭਾਈਚਾਰੇ ਵਾਸਤੇ ਇੰਨੀ ਗੱਲ ਕਹਿਣਾ ਚਾਹਾਂਗੀ, ਤੁਹਾਡੇ ਹੱਥ 'ਚ ਬਹੁਤ ਵੱਡਾ ਇੱਕ ਮੌਕਾ ਮਿਲਿਆ।
ਜੀ।
ਚਾਹੇ ਉਹ ਟਿਕਟ ਅਕਾਲੀ ਦਲ ਤੋਂ ਮਿਲਦੀ, ਚਾਹੇ ਉਹ ਟਿਕਟ ਕਾਂਗਰਸ ਤੋਂ ਮਿਲਦੀ, ਚਾਹੇ ਉਹ ਟਿਕਟ ਬੀਜੇਪੀ ਤੋਂ ਮਿਲਦੀ, ਚਾਹੇ ਉਹ ਆਮ ਆਦਮੀ ਤੋਂ ਮਿਲਦੀ, ਕਿਸੇ ਵੀ ਪਾਰਟੀ ਤੋਂ ਸਾਡੇ ਰਾਮਗੜ੍ਹੀਆ ਭਾਈਚਾਰੇ ਨੂੰ ਟਿਕਟ ਮਿਲਦੀ ਤੇ ਇਹ ਸਾਰੇ ਵੀਰ ਉੱਥੇ ਤੁਹਾਨੂੰ ਖੜੇ ਮਿਲਦੇ।
ਠੀਕ ਹੈ।
ਅੱਜ ਇੱਥੇ ਖੜੇ ਆ, ਭਾਈਚਾਰੇ ਦੇ ਵਜ੍ਹਾ ਨਾਲ ਖੜੇ ਆ, ਸਾਨੂੰ ਖੁਸ਼ੀ ਹੈ, ਸਾਡੇ ਦਿਲ ਦੇ ਅੰਦਰ ਇੰਨੀ ਮਨ ਦੇ ਪ੍ਰਸੰਨਤਾ ਹੈਗੀ ਹੈ ਕਿ ਸਾਡਾ ਵੀਰ ਸਾਨੂੰ ਰਿਪਰੈਜ਼ੈਂਟ ਕਰ ਰਿਹਾ ਹੈ, ਸਾਡੇ ਭਾਈਚਾਰੇ ਨੂੰ ਰਿਪਰੈਜ਼ੈਂਟ ਕਰ ਰਿਹਾ ਹੈ।
ਵਾਹ ਜੀ।